ਖੰਡ ਵਾਲੇ ਤੋਂ ਬੈਠਾ ਮੈਂ ਬੱਸ ਅੱਡੇ ਤੱਕ, ਉਹ ਬੜੀਆਂ ਮੈਂ ਉੱਤਰ ਲੱਗਾ ਤੇ ਮੈਨੂੰ ਆ ਗਿਆ ਜੀ ਚੱਕਰ, ਵਿੱਚੇ ਪਿਸ਼ਾਬ ਨੇ ਨਿਕਲ ਗਿਆ ਮੇਰਾ। ਪਹਿਲਾਂ ਮੈਨੂੰ ਆਂਦਾ ਕਮੀਜ਼ ਲਾ, ਕਮੀਜ਼ ਨਾਲ ਸਾਫ਼ ਕੀ ਕੀਤਾ, ਫੇਰ ਆਂਦਾ ਅੱਗ ਲਾ ਕੀਤਾ। ਇਹਨੂੰ ਮੈਂ ਕਿਹਾ ਨਾ ਨਾ, ਗਲਤੀ ਹੋ ਗਈ ਮੇਰੇ ਕੋਲ, ਬਜ਼ੁਰਗ ਹੈਗਾ ਮੈਂ। ਆਂਦਾ ਮੈਨੂੰ ਆਂਦਾ ਚੌਂਕੀ ਦੇਣਾ ਫਿਰ। ਮੈਂ ਕਿਹਾ ਮੈਂ ਬਜ਼ੁਰਗ ਬੰਦਾ ਹੈਗਾ।
ਅੱਗੇ ਗੱਲ ਪਿਸ਼ਾਬ ਵਿੱਚ ਨਿਕਲ ਗਿਆ, ਮੈਨੂੰ ਆਂਦਾ ਅੱਗ ਪੁਗਲਾ ਪੁੱਤਾ ਮਾਰ ਹੋ ਗਈ, ਇੱਕ ਜਾਲੇ ਹੈਗਾ ਜੀ ਪਿਆ।
ਕੋਈ ਬਾਬਾ ਰੋਣਾ ਨਹੀਂ, ਰੋਣਾ ਨਹੀਂ।
ਕਿੰਨੇ ਕਿੰਨੇ ਕਿਹਾ ਪਾਪਾ ਜੀ?
ਕਿਹਾ ਕਿੰਨੇ ਤੁਹਾਨੂੰ?
ਇੱਕ ਸਰਦਾਰ ਮੁੰਡਾ ਸੀ, ਇੱਕ ਕੁੜੀ ਹੈਗੀ ਬਸ।
ਹਾਂਜੀ।
ਕੁੜੀ ਨੇ ਵੀ ਕਿਹਾ ਤੁਹਾਨੂੰ?
ਅੱਛਾ ਜੀ।
ਆਹੋ, ਪੁੱਤਾ ਮਾਰ।
ਨਹੀਂ, ਕੀ ਆਂਦੇ ਤੁਹਾਨੂੰ? ਪਰਨਾ ਲਾਹ ਕੇ ਕਰੋ ਸਾਫ।
ਸਰਦਾਰ ਜੀ ਦੇ ਇੱਕ ਜਨਾਨੀ ਹੈਗੀ ਸੀ ਬਸ।
ਮੈਂ ਕਹਿੰਦਾ ਇਸ ਮੁੱਦੇ ਤੇ ਤਾਂ ਇਨਸਾਨੀਅਤ ਲਫ਼ਜ਼ ਨਾ ਹੀ ਲਿਆਈਏ ਆਪਾਂ ਜ਼ੁਬਾਨ ਤੇ, ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਇਨਸਾਨੀਅਤ ਤੇ ਰਹੀ ਨਹੀਂ ਹੈ।
ਅੱਗੇ ਗੱਲ ਪਿਸ਼ਾਬ ਵਿੱਚ ਨਿਕਲ ਗਿਆ, ਮੈਨੂੰ ਆਂਦਾ ਅੱਗ ਪੁਗਲਾ ਪੁੱਤਾ ਮਾਰ ਹੋ ਗਈ।
ਕੋਈ ਬਾਬਾ ਰੋਣਾ ਨਹੀਂ, ਰੋਣਾ ਨਹੀਂ।
ਜੇ ਉਹ ਬਿਮਾਰ ਸੀ ਜਾਂ ਨਿਕਲ ਹੀ ਗਿਆ ਬਾਥਰੂਮ, ਉੱਥੇ ਉੱਥੇ ਇਹਨਾਂ ਦੇ ਡਿਪਾਰਟਮੈਂਟ ਸਫਾਈ ਕਰਮਚਾਰੀ ਵੀ ਨੇ, ਉਹਦੇ ਕੋਲ ਕਰਾ ਲਾ ਸਾਫ਼। ਉਸ ਤੋਂ ਬਾਅਦ ਉਹਦੀ ਕਮੀਜ਼ ਲਵਾ ਕੇ ਉਹਨੂੰ ਕਹਿਣਾ ਬਾਥਰੂਮ ਸਾਫ਼ ਕਰ। ਉਸ ਤੋਂ ਬਾਅਦ ਉਹ ਬਾਥਰੂਮ ਕਮੀਜ਼ ਨਾਲ ਨਹੀਂ ਹੋਇਆ ਚੰਗੀ ਤਰ੍ਹਾਂ ਸਾਫ਼, ਤੇ ਉਹਨਾਂ ਦੀ ਦਸਤਾਰ, ਯਾਰ ਮੈਂ ਬੋਲਣ ਲੱਗੇ ਕਿ ਸੋਚਣ ਲੱਗੇ ਹੈਰਾਨੀ ਆਉਂਦੀ ਹੈ ਕਿ ਐਡਾ ਕੋਈ ਘਿਨੌਣਾ ਕੰਮ ਕਿੱਦਾਂ ਕਰ ਸਕਦਾ। ਕਹਿੰਦੇ ਨਾ ਨੀਚਤਾ, ਨੀਚਤਾ ਦੀ ਹੱਦ ਇੱਥੇ ਹੀ ਨਹੀਂ ਮੁੱਕੀ ਕਿ ਦਸਤਾਰ ਲਵਾ ਕੇ ਉਹਨਾਂ ਨੇ ਬਾਥਰੂਮ ਸਾਫ਼ ਕਰਾਇਆ। ਉਸ ਤੋਂ ਬਾਅਦ ਉਹ ਉਹ ਵਾਹ ਵਾਹ ਹੀ ਲੁੱਟਣ ਲਈ ਉਹਨਾਂ ਦੀਆਂ ਫੋਟੋਆਂ ਕਲਿੱਕ ਕੀਤੀਆਂ ਦਸਤਾਰ ਨਾਲ ਪੋਚਾ ਲਾਉਂਦੇ ਦੀਆਂ ਤੇ ਆਪਣੇ WhatsApp ਗਰੁੱਪਾਂ 'ਚ ਪਾਈਆਂ ਕਿ ਵੇਖੋ ਇੱਕ ਐਦਾਂ ਹੋਇਆ ਇਨਸੀਡੈਂਟ ਤੇ ਅਸੀਂ ਉਹਦੀ ਦਸਤਾਰ ਲਵਾ ਕੇ ਉਹਦੇ ਕੋਲ ਪੋਚੇ ਲਵਾਏ।
ਅੱਗੇ ਗੱਲ ਪਿਸ਼ਾਬ ਵਿੱਚ ਨਿਕਲ ਗਿਆ, ਮੈਨੂੰ ਆਂਦਾ ਅੱਗ ਪੁਗਲਾ ਪੁੱਤਾ ਮਾਰ ਹੋ ਗਈ।
ਕੋਈ ਬਾਬਾ ਰੋਣਾ ਨਹੀਂ, ਰੋਣਾ ਨਹੀਂ।
ਦੋਸਤੋ, ਬੀਤੇ ਦਿਨ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਬਜ਼ੁਰਗ B R T S ਦੇ ਬੱਸ ਸਟੈਂਡ ਦੇ ਉੱਤੇ ਆਪਣੀ ਉਮਰ ਦੇ ਕਾਰਨ, ਆਪਣੀ ਕਮਜ਼ੋਰੀ ਦੇ ਕਾਰਨ ਚੱਕਰ ਖਾ ਕੇ ਡਿੱਗ ਜਾਂਦਾ ਤੇ ਉੱਥੇ ਉਹਦਾ ਵਿੱਚ ਪਿਸ਼ਾਬ ਨਿਕਲ ਜਾਂਦਾ। ਪਰ ਮਾੜੀ ਕਰਤੂਤ ਉੱਥੋਂ ਦੇ ਸਟਾਫ ਵੱਲੋਂ ਇਹ ਕੀਤੀ ਗਈ ਕਿ ਉਸ ਪਿਸ਼ਾਬ ਨੂੰ ਉਹਨਾਂ ਨੇ ਇਸ ਬਾਪੂ ਦੀ, ਬਜ਼ੁਰਗ ਦੀ ਪੱਗ ਲਾਹ ਕੇ ਸਾਫ਼ ਕਰਾਇਆ। ਬਾਪੂ ਉੱਥੇ ਤਰਲੇ ਮਾਰਦੇ ਰਹਿ ਗਿਆ, ਬਾਪੂ ਉੱਥੇ ਹਾਕਾਂ ਮਾਰਦਾ ਰਹਿ ਗਿਆ ਵੀ ਨਾ ਕਰਵਾਓ। ਪਰ ਉਹ ਸ਼ਖਸ ਜਿਸ ਨੇ ਕਰਤੂਤ ਕਰਾਈ ਹੈ, ਉਸ ਦੇ ਸਿਰ ਤੇ ਵੀ ਦਸਤਾਰ ਸਜੀ ਸੀਗੀ। ਆਖਰਕਾਰ ਕਿਸ ਤਰੀਕੇ ਹੌਸਲਾ ਪਿਆ ਕਿ ਇਹ ਕਰਤੂਤ ਉਸਨੇ ਮਨ ਦੇ ਵਿੱਚ ਸੋਚੀ ਹੋਏਗੀ ਤੇ ਕਰਵਾਈ ਹੋਏਗੀ? ਉਹ ਬਾਪੂ ਜੀ ਸਾਡੇ ਨਾਲ ਮੌਜੂਦ ਨੇ, ਸਮਾਜ ਸੇਵਕ ਵਰੁਣ ਸ- ਸਰੀਨ ਜੀ ਮੌਜੂਦ ਨੇ, ਲਵਲੀ ਭੈਣ ਵੀ ਮੌਜੂਦ ਨੇ। ਬਾਲੇ ਬਾਪੂ ਜੀ ਨਾਲ ਗੱਲਬਾਤ ਕਰਦੇ। ਬਾਪੂ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਨਾਮ ਸਿੰਘ।
ਕਿੰਨੀ ਉਮਰ ਹੈ ਤੁਹਾਡੀ?
ਚੌਂਹਠ ਸਾਲ।
ਬਾਪੂ ਜੀ, ਕੀ ਗੱਲਬਾਤ ਹੋਈ ਸੀਗੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਨੂੰ ਉੱਥੇ ਪੱਗ ਲਾਹ ਕੇ ਤੁਹਾਡਾ ਪਿਸ਼ਾਬ ਸਾਫ਼ ਕਰਾਇਆ ਗਿਆ? ਸਾਨੂੰ ਤਾਂ ਬੋਲਣ ਲੱਗਿਆ ਸ਼ਰਮ ਆ ਰਹੀ ਹੈ ਇਸ ਚੀਜ਼ ਦੀ।
ਖੰਡ ਵਾਲੇ ਤੋਂ ਬੈਠਾ ਮੈਂ ਬੱਸ ਅੱਡੇ ਤੱਕ ਬੜੀਆਂ ਮੈਂ ਉੱਤਰ ਲੱਗਾ ਤਾਂ ਮੈਨੂੰ ਆ ਗਿਆ ਜੀ ਚੱਕਰ, ਵਿੱਚੇ ਪਿਸ਼ਾਬ ਨੇ ਨਿਕਲ ਗਿਆ ਮੇਰਾ। ਪਹਿਲਾਂ ਮੈਨੂੰ ਆਂਦਾ ਕਮੀਜ਼ ਲਾ, ਕਮੀਜ਼ ਨਾਲ ਸਾਫ਼ ਕੀ ਕੀਤਾ, ਫੇਰ ਆਂਦਾ ਅੱਗ ਲਾ, ਫਿਰ ਉਹ ਕੀਤਾ ਤਾਂ ਇਹਨੂੰ ਮੈਂ ਕਿਹਾ ਨਾ ਨਾ, ਗਲਤੀ ਹੋ ਗਈ ਮੇਰੇ ਕੋਲ, ਬਜ਼ੁਰਗ ਹੈਗਾ ਮੈਂ। ਆਂਦਾ ਮੈਨੂੰ ਆਂਦਾ ਚੌਂਕੀ ਦੇਣਾ ਫਿਰ ਆ। ਮੈਂ ਕਿਹਾ ਮੈਂ ਬਜ਼ੁਰਗ ਬੰਦਾ ਹੈਗਾ, ਅਸੀਂ ਇੰਨੀ ਹੋਈ ਗੱਲ।
ਬਾਪੂ ਜੀ, ਪਹਿਲੇ ਸ਼ਰਟ ਲਾਉਣ ਨੂੰ ਕਿਹਾ ਗਿਆ, ਫਿਰ ਤੁਹਾਡੀ ਪੱਗ ਤੱਕ ਲਾਉਣ ਨੂੰ ਕਿਹਾ ਗਿਆ।
ਹਾਂਜੀ ਹਾਂਜੀ।
ਕੌਣ ਕੌਣ ਸੀਗਾ ਉੱਥੇ?
ਸਰਦਾਰ ਜੀ ਦੇ ਇੱਕ ਜਨਾਨੀ ਹੈਗੀ ਸੀ ਬਸ।
ਇੱਕ ਜਨਾਨੀ ਸੀ। ਬਾਪੂ ਜੀ, ਸੁਣਨ ਚ ਆਇਆ ਤੁਸੀਂ ਕੱਲ ਦੇ ਘਰ ਵੀ ਨਹੀਂ ਗਏ, ਬਾਹਰ ਸੁੱਤੇ ਸੜਕ ਤੇ।
ਹਾਂਜੀ ਹਾਂਜੀ।
ਯਾਰ, ਤੁਸੀਂ ਬਾਪੂ ਦੀਆਂ ਅੱਖਾਂ ਦੇਖੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਖੁਦ ਸਿਰ ਤੇ ਦਸਤਾਰ ਸਜਾ ਕੇ ਇਹ ਕਰਤੂਤ ਕਰ ਰਹੇ ਹੋ। ਪਹਿਲਾਂ ਤਾਂ ਬਾਪੂ ਦੀ ਸ਼ਰਟ ਲਾਹਣ ਨੂੰ ਆਖਿਆ ਗਿਆ ਕਿ ਸ਼ਰਟ ਲਾ ਕੇ ਸਾਫ਼ ਕਰ ਬਾਥਰੂਮ, ਫਿਰ ਪੱਗ ਲਾ ਕੇ ਸਾਫ਼ ਤੱਕ ਕਰਵਾਇਆ ਗਿਆ। ਇਹ ਸਾਡੇ ਕੋਲ ਵੀਡੀਓਜ਼ ਨੇ। ਤੇ ਇੱਕ ਕੁੜੀ ਸੀਗੀ ਤੇ ਇੱਕ ਸਰਦਾਰ ਵੀਰ ਸੀਗਾ, ਜੋ ਦੋਨੋਂ ਸਟਾਫ ਮੈਂਬਰ ਸੀਗੇ। ਸਾਡੇ ਨਾਲ ਸਮਾਜ ਸੇਵਕ ਵਰੁਣ ਸਰਵੀਨ ਜੀ ਮੌਜੂਦ ਨੇ। ਵਰੁਣ ਭਾਜੀ, ਕਿਵੇਂ ਦੇਖਦੇ ਹੋ, ਇਨਸਾਨੀਅਤ ਸ਼ਰਮਸਾਰ ਹੋ ਗਈ ਹੈ ਇਸ ਮੁੱਦੇ ਤੋਂ?
ਮੈਂ ਕਹਿੰਦਾ ਇਸ ਮੁੱਦੇ ਤੇ ਤਾਂ ਇਨਸਾਨੀਅਤ ਲਫ਼ਜ਼ ਨਾ ਹੀ ਲਿਆਈਏ ਆਪਾਂ ਜ਼ੁਬਾਨ ਤੇ, ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਇਨਸਾਨੀਅਤ ਤੇ ਰਹੀ ਨਹੀਂ ਆ ਯਾਰ। ਉਹ ਬਜ਼ੁਰਗ ਵੇਖੋ ਤਾਂ ਉਹਦਾ ਉਹਦੇ ਪਿਓ ਦੀ ਉਮਰ ਦਾ ਹੋਣਾ, ਜੇ ਉਹ ਬਿਮਾਰ ਸੀ ਜਾਂ ਨਿਕਲ ਹੀ ਗਿਆ ਬਾਥਰੂਮ, ਉੱਥੇ ਉੱਥੇ ਇਹਨਾਂ ਦੇ ਡਿਪਾਰਟਮੈਂਟ ਸਫਾਈ ਕਰਮਚਾਰੀ ਵੀ ਨੇ, ਉਹਦੇ ਕੋਲ ਕਰਾ ਲਾ ਸਾਫ਼। ਉਸ ਤੋਂ ਬਾਅਦ ਉਹਦੀ ਕਮੀਜ਼ ਲਵਾ ਕੇ ਉਹਨੂੰ ਕਹਿਣਾ ਬਾਥਰੂਮ ਸਾਫ਼ ਕਰ। ਪਹਿਲੀ ਗੱਲ ਕਮੀਜ਼ ਵੀ ਉੱਥੇ ਹੀ ਕਹਿੰਦੇ ਮੈਂ ਛੱਡ ਆਇਆ,
ਕਮੀਜ਼ ਵੀ ਉੱਥੇ ਹੈਗੀ ਆ।
ਅੱਛਾ ਬਾਪੂ ਜੀ, ਕਮੀਜ਼ ਵੀ ਉੱਥੇ ਛੱਡ ਆਏ ਤੁਸੀਂ?
ਬਾਥਰੂਮ ਨਾਲ ਲਿਬੜੀ ਹੋਣੀ ਨਾ।
ਹਾਂਜੀ, ਬਾਹਰ ਬਾਹਰ।
ਤੇ ਉਸ ਤੋਂ ਬਾਅਦ ਉਹ ਬਾਥਰੂਮ ਕਮੀਜ਼ ਨਾਲ ਨਹੀਂ ਹੋਇਆ ਚੰਗੀ ਤਰ੍ਹਾਂ ਸਾਫ਼, ਤੇ ਉਹਨਾਂ ਦੀ ਦਸਤਾਰ, ਯਾਰ ਮੈਂ ਬੋਲਣ ਲੱਗੇ ਕਿ ਸੋਚਣ ਲੱਗੇ ਹੈਰਾਨੀ ਆਉਂਦੀ ਹੈ ਕਿ ਐਡਾ ਕੋਈ ਘਿਨਾਉਣਾ ਕੰਮ ਕਿੱਦਾਂ ਕਰ ਸਕਦਾ ਕਿ ਕਿਸੇ ਦੀ ਦਸਤਾਰ ਲਵਾ ਕੇ। ਉਸ ਤੋਂ ਬਾਅਦ ਵੇਖੋ ਜੀ ਉਹਨਾਂ ਦੀ, ਉਹ ਕਹਿੰਦੇ ਨਾ ਨੀਚਤਾ, ਨੀਚਤਾ ਦੀ ਹੱਦ ਇੱਥੇ ਹੀ ਨਹੀਂ ਮੁੱਕੀ ਕਿ ਦਸਤਾਰ ਲਵਾ ਕੇ ਉਹਨਾਂ ਨੇ ਬਾਥਰੂਮ ਸਾਫ਼ ਕਰਾਇਆ। ਉਸ ਤੋਂ ਬਾਅਦ ਉਹ ਉਹ ਵਾਹ ਵਾਹ ਹੀ ਲੁੱਟਣ ਲਈ ਉਹਨਾਂ ਦੀਆਂ ਫੋਟੋਆਂ ਕਲਿੱਕ ਕੀਤੀਆਂ ਦਸਤਾਰ ਨਾਲ ਪੋਚਾ ਲਾਉਂਦੇ ਦੀਆਂ ਤੇ ਆਪਣੇ WhatsApp ਗਰੁੱਪਾਂ 'ਚ ਪਾਈਆਂ ਕਿ ਵੇਖੋ ਇੱਕ ਐਦਾਂ ਹੋਇਆ ਇਨਸੀਡੈਂਟ ਤੇ ਅਸੀਂ ਉਹਦੀ ਦਸਤਾਰ ਲਵਾ ਕੇ ਉਹਦੇ ਕੋਲ ਪੋਚੇ ਲਵਾਏ। ਤੇ ਇਹ ਮੇਰੀ ਭੈਣ ਆ ਲਵਲੀ, ਇਹ ਵੀ ਉੱਥੇ ਗਾਰਡ ਦਾ ਕੰਮ ਕਰਦੀ ਆ। ਇਹਨੇ ਜਦੋਂ ਗਰੁੱਪ 'ਚ ਫੋਟੋਆਂ ਵੇਖੀਆਂ ਤੇ ਇਹਨੇ ਆਲੋਚਨਾ ਕੀਤੀ ਕਿ ਯਾਰ ਵੇਖੋ ਕੁਛ ਵੀ ਹੋਇਆ, ਬਾਥਰੂਮ ਹੋਇਆ ਬਜ਼ੁਰਗ ਜਾਂ ਤੁਸੀਂ ਸਾਫ਼ ਕਰਵਾ ਸਕਦੇ ਸੀਗੇ, ਕੋਈ ਕੱਪੜਾ ਦੇ ਦਿੰਦੇ ਉਹਨੂੰ, ਹੈਨਾ, ਲੇਕਿਨ ਉਹਦੀ ਦਸਤਾਰ ਨਾਲ ਸਾਫ਼ ਕਰਾਉਣਾ ਇਹ ਇਨਸਾਨੀਅਤ ਨਹੀਂ। ਉਹਨੇ ਜਦੋਂ ਆਵਾਜ਼ ਚੁੱਕੀ ਇਹਦੇ ਖਿਲਾਫ ਤੇ ਉਹ ਕੁੜੀ ਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਲੈ ਉਹ ਤੇਰਾ ਕੀ ਲੱਗਦਾ ਵਾ, ਉਹ ਗਾਰਡ ਜਿਹੜੇ ਹੈਗੇ ਨੇ ਸਾਡੇ ਡਿਪਾਰਟਮੈਂਟ ਦੇ ਨੇ। ਤੇ ਉਹ ਜਦੋਂ ਨਹੀਂ ਮੰਨੀ ਵਿਚਾਰੀ, ਉਹਨੇ ਕਿਹਾ ਨਹੀਂ ਇਹ ਡਿਲੀਟ ਵੀ ਉਹਨੇ ਕਰਾਈਆਂ ਵਾ ਜ਼ੋਰ ਪਾ ਕੇ, ਤੇ ਬਾਅਦ ਚ ਉਹਨੂੰ ਵੀ ਨੌਕਰੀ ਸਸਪੈਂਡ ਕਰ ਦਿੱਤਾ। ਵੇਖੋ ਕਿੱਡੀ ਨੀਚਤਾ ਹੋਏਗੀ ਇੱਥੇ। ਵੇਖੋ ਕੱਲਾ ਉਹ ਗਾਰਡ ਜਾਂ ਉਹ ਜਿਹੜੀ ਉੱਥੇ ਭੈਣ ਸੀਗੀ, ਉਹ ਵੀ ਭੈਣ ਹੀ ਆ ਸਾਡੀ, ਹੈਨਾ, ਲੇਕਿਨ ਬੇਅਦਬੀ ਉਹਨਾਂ ਦੋਵਾਂ ਵੱਲੋਂ ਨਹੀਂ, ਉਹ ਅਜੇ ਸ਼ਰਮਾ ਜਿਹੜਾ ਹੈਗਾ ਵਾ, ਜਿਹੜਾ ਇਹਨਾਂ ਭੈਣ ਦਾ ਉੱਚ ਅਧਿਕਾਰੀ ਆ ਜਿਹਨੇ ਇਹਨੂੰ ਸਸਪੈਂਡ ਕੀਤਾ, ਉਹ ਵੀ ਓਨਾ ਕਸੂਰਵਾਰ ਆ ਜਿੰਨੇ ਉਹ ਬੇਅਦਬੀ ਨੂੰ ਹੱਲਾਸ਼ੇਰੀ ਦਿੰਦੇ ਹੋਏ ਇਹਨੂੰ ਐਪਰੀਸ਼ੀਏਟ ਕਰਨ ਦੀ ਬਜਾਏ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਤੇ ਇਹਨੂੰ ਨੌਕਰੀਓਂ ਕੱਢਤਾ।
ਤੇ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰਾ ਪਤਾ ਵਾ, ਠੀਕ ਹੈ ਨਾ, ਕਿਉਂਕਿ ਵੀਡੀਓ ਜਦੋਂ ਵਾਇਰਲ ਹੁੰਦੀਆਂ ਵਾ, ਸਾਰੇ ਬੰਨੇ ਪਹੁੰਚਦੀ। ਅੱਜ ਕੱਲ IT cell ਤੁਹਾਨੂੰ ਪਤਾ ਪੁਲਿਸ ਦਾ ਕਿੰਨਾ ਸਕਰੀय ਆ। ਤੇ ਪੁਲਿਸ ਕੀ ਉਡੀਕਣ ਦੀ ਆ ਕਿ ਅਸੀਂ ਉਹਨਾਂ ਨੂੰ ਰਿਟਨ 'ਚ ਕੰਪਲੇਂਟ ਦਈਏ, ਜਦ ਕਿ ਪੁਲਿਸ ਦਾ ਫਰਜ਼ ਬਣਦਾ ਸੀਗਾ ਜੇ ਉਹਨਾਂ ਨੂੰ ਇਹ ਬੇਅਦਬੀ ਦਾ ਪਤਾ ਲੱਗਾ, ਉਹ ਆਪਣੇ ਏਵਸ ਤੇ ਉਹਨਾਂ ਤੇ ਕਾਰਵਾਈ ਅਮਲ 'ਚ ਲਿਆਂਦੀ। ਲੇਕਿਨ ਪੁਲਿਸ ਨੇ ਉੱਥੇ ਕੀ ਰੋਲ ਅਦਾ ਕੀਤਾ? ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਭੈਣ ਨੂੰ ਕੱਲ ਦੇ ਰਾਮਬਾਗ ਥਾਣਿਓਂ ਫੋਨ ਆਉਂਦੇ ਨੇ ਕਿ ਤੇਰੇ ਖਿਲਾਫ ਉਹ ਕੁੜੀ ਨੇ ਕੰਪਲੇਂਟ ਦਿੱਤੀ ਆ ਕਿ ਤੂੰ ਉਹਦੇ ਖਿਲਾਫ ਬੋਲਣ ਨਹੀਂ ਆ ਕਿ ਉਹਨੇ ਫੋਟੋਆਂ ਖਿੱਚੀਆਂ ਤੇ ਉਹ ਕੁੜੀ ਡਿਪਰੈਸ਼ਨ 'ਚ ਚਲੇ ਗਈ, ਅਸੀਂ ਤੇਰੇ ਤੇ ਕਾਰਵਾਈ ਕਰ ਦੇਣੀ ਆ। ਮੈਨੂੰ ਇੱਕ ਗੱਲ ਦੱਸੋ, ਕਾਰਵਾਈ ਇਹ ਭੈਣ ਤੇ ਬਣਦੀ ਹੈ? ਭੈਣ ਨੂੰ ਤਾਂ ਮੈਂ ਕਹਿੰਦਾ ਸਨਮਾਨਿਤ ਕਰਨਾ ਚਾਹੀਦਾ ਹੈ ਸਾਡੇ ਸਮਾਜ ਨੂੰ ਕਿ ਜਿਹੜੀ ਭੈਣ ਨੇ ਇੱਕ ਪੱਗ ਦੀ ਬੇਅਦਬੀ ਨੂੰ ਰੋਕਿਆ, ਉਹਦੇ ਆਵਾਜ਼ ਉਹਦੇ ਖਿਲਾਫ ਆਵਾਜ਼ ਚੁੱਕੀ, ਪੱਗ ਦੀ ਆਨ ਬਾਨ ਸ਼ਾਨ ਨੂੰ ਸਮਝਿਆ, ਇਹ ਗੁਰੂਆਂ ਦੀ ਦਿੱਤੀ ਸਾਨੂੰ ਦਾਤ ਆ, ਸਾਡੀ ਇੱਜ਼ਤ ਆ। ਇਹਦੇ 'ਚ ਉਹਨੂੰ ਭੈਣ ਨੂੰ ਕਿਹਾ ਜਾਂਦਾ ਤੂੰ ਤਾਂ ਹਿੰਦੂ ਆ, ਤੈਨੂੰ ਪੱਗ ਦਾ ਕੀ? ਕਿਉਂ? ਉਹ ਇਨਸਾਨ ਆ। ਉਹ ਭੈਣ ਦੇ ਲਫ਼ਜ਼ ਮੇਰੇ ਮਨ 'ਚ ਝੰਜੋੜ ਗਏ। ਉਹ ਭੈਣ ਨੇ ਕਿਹਾ ਗੁਰੂਆਂ ਨੇ ਬੱਚੇ ਵਾਰ ਤੇ ਮੈਂ ਆਪਣੀ ਨੌਕਰੀ ਨਹੀਂ ਵਾਰ ਸਕਦੀ। ਲੇਕਿਨ ਮੈਂ ਇੱਥੇ ਇਹ ਕਹਿਣਾ ਚਾਹਾਂਗਾ, ਜਦੋਂ ਤੱਕ ਭੈਣ ਨੂੰ ਨੌਕਰੀ ਨਹੀਂ ਮਿਲਦੀ, ਉਹਦੀ ਜਿੰਨੀ ਤਨਖਾਹ ਵਾ ਮੈਂ ਆਪਣੇ ਵੱਲੋਂ ਦਵਾਂਗਾ, ਕਿਉਂਕਿ ਉਹ ਭੈਣ ਵਿਚਾਰੀ ਵਿਡੋ ਆ, ਉਹਦੇ ਬੱਚੇ ਉਹਨੇ ਪਾਲਣੇ ਆ। ਤੇ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਫਰਕ ਨਹੀਂ ਪੈਣਾ, ਮਹਾਰਾਜ ਨੇ ਜੋ ਦਿੱਤਾ ਵਾ ਅਸੀਂ ਸੇਵਾ 'ਚ ਲਾ ਦੇਣਾ ਵਾ। ਲੇਕਿਨ ਇੱਥੇ ਮੈਂ ਇੱਕ ਵਾਰ ਜ਼ਰੂਰ ਕਹਿਣਾ ਚਾਹਾਂਗਾ, ਅਸੀਂ ਪੱਗ ਦੀ ਸ਼ਾਨ ਵੀ ਵਾਪਿਸ ਲਿਆਣੀ ਆ ਬਾਬਾ ਦੀ, ਤੇ ਜਿਹੜੀ ਉਹਨਾਂ ਦੀ ਬੇਅਦਬੀ ਦੇ ਕਸੂਰਵਾਰ ਨੇ ਉਹਨਾਂ ਨੂੰ ਸਜ਼ਾ ਵੀ ਦਿਵਾਵਾਂਗੇ ਤੇ ਭੈਣ ਨੂੰ ਬਹਾਲ ਵੀ ਕਰਾਵਾਂਗੇ।
ਵਰੁਣ ਜੀ, ਕੀ ਲੱਗਦਾ ਦਸਤਾਰਬੰਦੀ ਸਿੱਖਾਂ 'ਚ ਜੇਕਰ ਹੁੰਦੀ ਹੈ, ਹਿੰਦੂਆਂ 'ਚ ਵੀ ਦਸਤਾਰ ਮਾਇਨੇ ਰੱਖਦੀ ਹੈ, ਹਰ ਧਰਮ ਦੇ ਵਿੱਚ ਦਸਤਾਰ।
ਵੇਖੋ, ਦਸਤਾਰ ਜਿਹੜੀ ਹੈਗੀ ਨਾ, ਇਹਦੇ 'ਚ ਹਿੰਦੂ ਸਿੱਖ ਨਹੀਂ, ਦਸਤਾਰ ਸਾਡੇ ਸਿਰ ਦਾ ਤਾਜ ਆ, ਗੁਰੂਆਂ ਦੁਆਰਾ ਦਿੱਤੀ ਨੂੰ ਦਾਤ ਆ, ਇਹਦਾ ਸਮਾਨ ਸਾਰੇ ਧਰਮਾਂ 'ਚ ਇੱਕੋ ਜਿਹਾ ਵਾ।
ਜੀ ਤੁਸੀਂ ਹਿੰਦੂ ਹੋ ਕੇ ਅੱਜ ਨਾਲ ਖੜ ਗਏ ਹੋ, ਪਰ ਇਹਨਾਂ ਦੇ ਸਟਾਫ ਵੱਲੋਂ ਇੱਕ ਮੁੱਦਾ ਬਣਾਇਆ ਗਿਆ ਕਿ ਜਿਹੜੀ ਕੁੜੀ ਨੇ ਵੀਡੀਓ ਬਣਾਈ ਹੈ ਉਹ ਵੀ ਸ਼ਰਮਾ, ਤੂੰ ਵੀ ਸ਼ਰਮਾ, ਫਿਰ ਇਸ ਮੁੱਦੇ 'ਚ ਤੁਸੀਂ ਕਿਉਂ ਲੜ ਰਹੇ ਹੋ?
ਮੈਂ ਕਹਿੰਦਾ ਮੈਂ ਹੀ ਵੇਖੋ, ਉਹ ਭੈਣ ਸ਼ਰਮਾ ਹੋ ਕੇ ਆਪਣੀ ਨੌਕਰੀ ਵਾਰਦੀ ਪਈ ਆ, ਤੇ ਇਹਦੇ 'ਚ ਹਿੰਦੂ ਸਿੱਖ ਤੇ ਆਣਾ ਨਹੀਂ ਚਾਹੀਦਾ। ਹਿੰਦੂ ਸਿੱਖ ਕੌਣ ਲਿਆਂਦਿਆ ਵਾ? ਜਿਨ੍ਹਾਂ ਨੇ ਗਲਤੀ ਕੀਤੀ ਆ, ਤਾਂ ਕਿ ਇਹਨੂੰ ਚੁੱਪ ਕਰਾਇਆ ਜਾਵੇ। ਲੇਕਿਨ ਧੰਨ ਆ ਉਹ ਭੈਣ ਜਿਹਨੇ ਉਹ ਚੁੱਪ ਨਾ ਹੋ ਕੇ ਇਹਦੀ ਆਵਾਜ਼ ਚੁੱਕੀ ਆ, ਠੀਕ ਆ। ਉਹ ਵਿਚਾਰੀ ਸਵੇਰੇ ਛੇ ਵਜੇ ਨਿਕਲੀ ਆ ਤੇ ਬਾਪੂ ਨੂੰ ਲੱਭ ਕੇ ਉਹਦਾ ਸਾਰਾ ਹਾਲ ਜਾਣਿਆ ਕਿ ਕੀ ਹੋਇਆ ਵਾ।
ਰੋਟੀ ਵੀ ਖਵਾਈ।
ਮੈਂ ਕਹਿੰਦਾ ਰੋਟੀ ਵੀ ਖਵਾਈ। ਉਹ ਬਾਪੂ ਵੇਖੋ ਰਾਤ ਘਰ ਨਹੀਂ ਗਿਆ, ਕਿਉਂਕਿ ਉਹ ਗਾਰਡ ਨੇ ਉਹਨੂੰ ਧਮਕੀ ਦਿੱਤੀ ਸੀ ਕਿ ਜੇ ਤੂੰ ਪੋਚਾ ਨਾ ਲਾਇਆ ਮੈਂ ਤੈਨੂੰ ਥਾਣੇ ਫੜਾ ਦੇਣਾ। ਉਹ ਵਿਚਾਰਾ ਰਾਤੀ ਪਾਰਕ 'ਚ ਸੁੱਤਾ ਵਾ, ਮਹਾਰਾਜ ਨਾ ਕਰੇ। ਉਹ ਕੁੜੀ ਉਹਨੂੰ ਕੰਪਲੇਂਟ ਦੇਂਦੀ ਪੁਲਿਸ ਨੂੰ ਮੈਂ ਡਿਪਰੈਸ਼ਨ 'ਚ, ਡਿਪਰੈਸ਼ਨ 'ਚ ਤੇ ਬਾਪੂ ਆ ਜਿਹੜਾ ਵਿਚਾਰਾ ਰੋ ਹਾਲੇ ਵੀ ਵੇਖ ਲਓ ਤੁਹਾਡੇ ਸਾਹਮਣੇ ਰੋਣ ਦਿਆ ਗੱਲ ਦੱਸਦੇ ਦੱਸਦੇ, ਤੇ ਜਿਹਦੇ ਨਾਲ ਬੀਤੀ ਹੋਣੀ ਉਹਦਾ ਤਾਂ ਵਿਚਾਰੇ ਦਾ ਕੀ ਹਾਲ ਹੋਣਾ।
ਕੀ ਲੱਗਦਾ ਡਿਪਰੈਸ਼ਨ 'ਚ ਕੌਣ, ਜਿਹੜਾ ਵਿਚਾਰਾ ਸੜਕਾਂ ਤੇ ਧੱਕੇ ਖਾ ਰਿਹਾ ਕਿ ਜਿਹੜਾ ਘਰੇ ਬੈਠਾ?
ਉਹ ਭਾਜੀ ਕੋਈ ਡਿਪਰੈਸ਼ਨ 'ਚ ਨਹੀਂ ਆ, ਉਹਨਾਂ ਨੂੰ ਪਤਾ ਸੀ ਕੀ ਕਰਤੂਤ ਘੋਲੀ ਆ ਤੇ ਸਾਡੇ ਤੇ ਐਕਸ਼ਨ ਆ ਜਾਏ ਤਾਂ ਉਲਟਾ ਡਿਪਰੈਸ਼ਨ 'ਚ ਜਾਣ ਦਾ ਨਖਰਾ ਕਰਨ ਦੇ ਨੇ। ਡਿਪਰੈਸ਼ਨ 'ਚ ਹੋਣਾ ਚਾਹੀਦਾ ਬਾਪੂ ਨੂੰ, ਡਿਪਰੈਸ਼ਨ 'ਚ ਹੋਣਾ ਚਾਹੀਦਾ ਭੈਣ ਨੂੰ ਜਿਹਦੀ ਨੌਕਰੀ ਗਈ ਆ। ਇਹ ਡਿਪਰੈਸ਼ਨ 'ਚ ਨਹੀਂ ਗਏ, ਡਟ ਕੇ ਖਲੋਤੇ ਨੇ, ਲੜਨ ਦੇ ਨੇ, ਤੇ ਉਹ ਡਿਪਰੈਸ਼ਨ 'ਚ ਚਲੇ ਗਏ। ਵੇਖੋ ਜੀ, ਦਵਿੰਦਰ ਤੇ ਉਹ ਭੈਣ ਤੇ ਜਿਹਨੇ ਫੋਟੋਆਂ ਵਾਇਰਲ ਕੀਤੀਆਂ, ਤੇ ਉਹ ਜਿਹੜਾ ਅਜੇ ਸ਼ਰਮਾ ਵਾ ਇਹਨਾਂ ਦਾ ਅਫਸਰ ਜਿਹਨੇ ਨੂੰ ਸਸਪੈਂਡ ਕੀਤਾ, ਇਹਨਾਂ ਤੇ ਕਾਰਵਾਈ ਕਰਾਣੀ ਆਪਾਂ। ਤੇ ਪੁਲਿਸ ਅੱਗੇ ਬੇਨਤੀ ਆ, ਕੰਪਲੇਂਟ ਦਾ ਨਾ ਇੰਤਜ਼ਾਰ ਨਾ ਕਰੋ। ਪੁਲਿਸ ਕੋਲ ਅਧਿਕਾਰ ਹੁੰਦਾ ਵਾ ਕਿ ਜਦੋਂ ਉਹਨਾਂ ਨੂੰ ਕੋਈ ਕ੍ਰਾਈਮ ਪਤਾ ਲੱਗਦਾ, ਪੁਲਿਸ ਆਪਣੇ ਪੱਧਰ ਤੇ ਵੀ ਕਾਰਵਾਈ ਕਰਦੀ ਆ, ਤੇ ਇਹ ਇੱਥੇ ਕਿਉਂ ਨਹੀਂ ਹੋ ਰਹੀ ਕਾਰਵਾਈ? ਕਿਉਂ ਇਹ ਬਾਪੂ ਮਾੜੇ ਘਰੋਂ ਆ? ਇਹ ਕਿਸੇ ਚੰਗੀ ਫੈਮਿਲੀ ਦੇ ਬੰਦੇ ਨਾਲ ਹੋ ਜਾਂਦਾ, ਫੇਰ ਕਰਨੀ ਸੀ ਕਾਰਵਾਈ। ਮੈਂ ਵੇਖੋ ਜੀ ਪ੍ਰਸ਼ਾਸਨ ਅੱਗੇ ਹੱਥ ਜੋੜਦਾ ਵਾਂ। ਨਾਲੇ ਮੈਂ ਤੁਹਾਨੂੰ ਇਹ ਵੀ ਦੱਸਦਾ, ਮੈਂ ਕੱਲ ਦਾ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ ਵੀਡੀਓ ਵੀ ਪਾਤੀ ਆ ਤੇ ਮੈਸੇਜ ਵੀ ਪਾਤਾ ਸੀਗਾ ਕਿ ਇਹ ਬੇਅਦਬੀ ਹੋਈ ਆ, ਤੁਹਾਡੇ department B R T S corporation commissioner ਦੇ ਅੰਡਰ ਆ ਤੇ ਉਹਨਾਂ ਦੀ ਧਿਆਨ ਚ ਇਹ ਗੱਲ। ਮੈਨੂੰ ਤੇ ਹਾਲੇ ਤੱਕ ਇਹ ਨਹੀਂ ਸਮਝ ਆਉਂਦੀ ਉਹ ਕਿਉਂ ਨਹੀਂ ਅੱਗੇ ਆ ਕੇ ਕੋਈ ਕੀਤੀ ਉਹਨਾਂ ਨੇ ਗੱਲ।
ਬਾਪੂ ਜੀ ਨਾਲ ਗੱਲਬਾਤ ਕਰਦੇ। ਬਾਪੂ ਜੀ, ਜੋ ਉੱਥੇ ਘਟਨਾ ਵਾਪਰੀ, ਤੁਸੀਂ ਦੱਸ ਰਹੇ ਹੋ ਪਹਿਲਾਂ ਕਮੀਜ਼ ਲਵਾ ਕੇ ਤੁਹਾਡਾ ਪਿਸ਼ਾਬ ਸਾਫ਼ ਕਰਾਇਆ ਗਿਆ, ਉਹ ਕਮੀਜ਼ ਵੀ ਉੱਥੇ ਪਈ ਹੈ, ਫਿਰ ਦਸਤਾਰ ਨਾਲ ਕਰਾਇਆ ਗਿਆ। ਉਸ ਵੇਲੇ ਮਨ 'ਚ ਕੀ ਚੱਲ ਰਿਹਾ ਸੀਗਾ, ਕੀ ਕੀ ਚੱਲ ਰਿਹਾ ਸੀਗਾ ਮਨ ਦੇ ਵਿੱਚ ਕਿ ਇੰਨੀ ਸ਼ਰਮਸਾਰ ਘਟਨਾ ਉਹ ਤੁਹਾਡੇ ਤੋਂ ਕਰਾ ਰਹੇ, ਇੰਨੀ ਮਾੜੀ ਕਰਤੂਤ ਤੋਂ ਕਰਵਾ ਰਹੇ?
ਸ਼ਰਮ ਜੀ ਆਈ ਮੈਨੂੰ, ਬੜੀ ਆਈ ਸ਼ਰਮ। ਕਮੀਜ਼ ਲਾ ਕੇ ਪੱਗ ਲਾ ਕੇ ਪੋਚਾ ਕਰਾ।
ਯਾਰ ਸਾਡੀ ਉਮਰ ਦੇ ਕਹਿ ਲਈਏ ਬਾਪੂ, ਬਜ਼ੁਰਗਾਂ, ਸਾਡੇ ਪਿਓ ਦਾਦਿਆਂ ਵਰਗਾ ਇਹ ਬਾਪੂ ਹੈ, ਤੇ ਜੇਕਰ ਹਾਲੇ ਵੀ ਪੰਜਾਬ ਦੀ ਕੌਮ ਨਾ ਖੜੇ, ਹਾਲੇ ਵੀ ਪੰਜਾਬੀ ਨਾ ਖੜੇ, ਤਾਂ ਮੈਂ ਕਹਿੰਦਾ ਲੱਖ ਦੀਆਂ ਲਾਹਣਤਾਂ ਆ। ਯਾਰ ਉਹ ਲੋਕਾਂ ਨੂੰ ਇੰਨੀ ਸ਼ਰਮ ਨਹੀਂ ਆਈ ਖੁਦ ਸਿਰ ਤੇ ਦਸਤਾਰ ਸਜਾ ਕੇ ਇਹ ਕਰਤੂਤ ਕਰਦੇ ਹੋਏ। ਸਾਡੇ ਨਾਲ ਭੈਣ ਲਵਲੀ ਮੌਜੂਦ ਹੈ, ਜਿਨ੍ਹਾਂ ਨੇ ਨੌਕਰੀ ਖਤਰੇ 'ਚ ਪਾ ਕੇ ਤੇ ਇਸ ਬਾਪੂ ਨਾਲ ਖੜੇ ਆ। ਭੈਣੇ, ਉਸ ਗਰੁੱਪ ਦੇ ਵਿੱਚ ਕੀ ਫੋਟੋਆਂ ਆਈਆਂ, ਕੀ ਲਿਖ ਕੇ ਆਇਆ, ਕੀ ਰਿਐਕਸ਼ਨ ਮਿਲੇ ਸਟਾਫ ਵੱਲੋਂ, ਤੁਹਾਨੂੰ ਨੌਕਰੀ ਤੋਂ ਕੱਢਿਆ ਗਿਆ, ਕੀ ਧਮਕੀਆਂ ਮਿਲੀਆਂ?
ਉਸ ਗਰੁੱਪ ਦੇ ਵਿੱਚ ਭਾਜੀ ਫੋਟੋਆਂ ਆਈਆਂ, ਬਾਪੂ ਜੀ ਪੋਚਾ ਮਾਰਦੇ ਪਏ ਆ ਆਪਣੀ ਦਸਤਾਰ ਉਤਾਰ ਕੇ ਔਰ ਬਾਅਦ ਚ ਰੋਂਦੇ ਪਏ ਆ ਔਰ ਗਾਰਡ ਲਾਗੇ ਖਲੋਤਾ, ਉਹ ਇਸ ਤਰ੍ਹਾਂ ਇਸ਼ਾਰਾ ਕਰਦਾ ਪਿਆ ਹੈ। ਔਰ ਜਦੋਂ ਉਹ ਫੋਟੋਆਂ ਦੇਖੀਆਂ ਤੇ ਉਦੋਂ ਕਿ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਆਪਣੇ ਆਪ ਤੇ, ਇਨਸਾਨ ਹੋਣ ਤੇ ਹੀ ਇੱਕ ਸ਼ਰਮ ਜਿਹੀ ਮਹਿਸੂਸ ਹੋਈ ਕਿ ਜੇ ਮੈਂ ਇਹ ਫੋਟੋਆਂ ਦੇ ਉੱਤੇ ਨਾ ਨਾਲ ਖੜਾ ਤੇ ਮੇਰੀ ਜ਼ਮੀਰ ਅੰਦਰੋਂ ਇਹ ਆਵਾਜ਼ ਨਹੀਂ ਦਿੱਤੀ ਕਿ ਮੈਂ ਫੋਟੋਆਂ ਵੇਖ ਕੇ ਚੁੱਪ ਰਵਾਂ, ਤੇ ਮੈਂ ਫੋਟੋਆਂ ਵੇਖ ਕੇ ਬੋਲੀ। ਔਰ ਮੈਂ ਫੋਟੋਆਂ ਦਾ ਇਹ ਉਹਨਾਂ ਆਪਣੇ ਸੀਨੀਅਰਾਂ ਨੂੰ ਕਿਹਾ ਕਿ ਤੁਸੀਂ ਕਰੋ ਕੋਈ। ਜਦੋਂ ਮੇਰੇ ਸੀਨੀਅਰ ਨੇ ਕੋਈ ਐਕਸ਼ਨ ਨਹੀਂ ਲਿਆ, ਮੇਰੇ ਸੀਨੀਅਰ ਨੇ ਕੋਈ ਇਸ ਫੋਟੋਆਂ ਉੱਤੇ ਕੋਈ ਰਿਐਕਟ ਨਹੀਂ ਕੀਤਾ, ਉਹਨਾਂ ਨੇ ਉਹਨਾਂ ਨੂੰ ਜਿਹੜੇ ਗਾਰਡ ਹੈ ਉਹ ਉੱਥੋਂ ਜਾ ਚੁੱਕੇ, ਕਿਉਂਕਿ ਉਦੋਂ ਉੱਥੇ ਮੀਡੀਆ ਪਹੁੰਚ ਚੁੱਕਿਆ ਸੀ। ਮੇਰੇ ਸੀਨੀਅਰਾਂ ਨੂੰ ਗਾਰਡ ਨੂੰ ਬੁਲਾਇਆ, ਚਾਹੇ ਪਤਾ ਨਹੀਂ ਮੀਡੀਆ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਜਾਂ ਪੁਲਿਸ ਦੇ ਪ੍ਰੈਸ਼ਰ ਵਿੱਚ ਆ ਕੇ ਉਹ ਸਰਦਾਰ ਜੀ ਆਏ, ਉਹਨਾਂ ਨੇ ਹੱਥ ਜੋੜ ਕੇ ਮਾਫੀਆ, ਉਹ ਅੱਜ ਵੀ ਮਾਫੀਆ ਮੰਗਦੇ ਪਏ ਸਰਦਾਰ ਜੀ ਕਿ ਮੇਰੇ ਕੋਲ ਗਲਤੀ ਹੋ ਗਈ ਹੈ, ਮੈਂ ਗਲਤੀ ਕਰ ਚੁੱਕਿਆ ਵਾਂ। ਉਹ ਮਾਫੀਆ ਤੇ ਮਾਫੀਆ ਮੰਗੀ ਜਾ ਰਹੇ, ਪਰ ਉਹ ਜਿਹੜੇ ਭੈਣ ਹੈ ਉਹਨਾਂ ਦਾ ਕੋਈ ਵੀ, ਉਹਨਾਂ ਦੀਆਂ ਧਮਕੀਆਂ ਆ ਰਹੀਆਂ ਦੋ ਵਜੇ ਤੋਂ ਬਾਅਦ ਮੈਨੂੰ,
ਕੀ ਕੀ ਧਮਕੀਆਂ ਆ ਰਹੀਆਂ, ਕੀ ਸ਼ਬਦਾਵਲੀ ਵਰਤੀ ਜਾ ਰਹੀ ਹੈ ਤੁਹਾਡੇ ਨਾਲ?
ਤੇਰੇ ਵਾਲ ਖਿੱਚ ਦਾਂਗੀ, ਤੇਰੇ ਵਾਲ ਪੁੱਟ ਦਾਂਗੀ, ਮੇਰੇ ਕੋਲ ਰਿਕਾਰਡਿੰਗ ਹੈ।
ਇਹ ਕੌਣ ਆਖ ਰਿਹਾ?
ਉਹਨਾਂ ਦੀ ਭੈਣ ਆਖਰੀ ਹੈ, ਜਿਹੜੇ ਉਹ ਜਿਹੜੇ ਗਾਰਡ, ਹਾਂਜੀ, ਮੁਸਕਾਨ ਸ਼ਰਮਾ ਜੀ ਦੀ ਭੈਣ, ਹਾਂਜੀ, ਜਿਹਨੇ ਫੋਟੋਆਂ ਪਾਈਆਂ,
ਜਿਹਨੇ ਵੀਡੀਓ ਬਣਾਈਆਂ, ਫੋਟੋਆਂ ਖਿੱਚੀਆਂ, ਉਸ ਦੀ ਭੈਣ ਤੁਹਾਨੂੰ ਇਹ ਗੱਲ ਆਖ
ਉਹਦੀ ਭੈਣ ਮੈਨੂੰ ਕਹਿ ਰਹੀ ਤੇਰੇ ਵਾਲ ਖਿੱਚ ਦਾਂਗੀ, ਔਰ ਉਹ ਜ਼ੋਰ-ਜ਼ੋਰ ਦੀ ਬੋਲ ਰਹੀ ਹੈ ਇਹ ਸਿੱਖ ਨਹੀਂ ਹੈ ਹਿੰਦੂ ਹੈ, ਸਿੱਖ ਨਹੀਂ ਹੈ ਹਿੰਦੂ ਹੈ, ਤੂੰ ਝੂਠ ਬੋਲਦੀ ਹੈ। ਮੈਂ ਕਿਹਾ ਚਾਹੇ ਸਿੱਖ ਹੈ ਚਾਹੇ ਹਿੰਦੂ ਆ, ਸਿਰ ਦਾ ਤਾਜ ਤੇ ਪੈਰਾਂ 'ਚ ਆ ਗਿਆ ਨਾ। ਮੈਂ ਚਾਹੇ ਉਹ ਸਿੱਖ ਦੇ ਸਿਰ ਤੇ ਸੀ, ਫੇਰ ਇਹ ਕਹਿ ਰਿਹਾ ਤੂੰ ਕਿਉਂ ਬੋਲਦੀ ਪਈ, ਉਹਦੇ ਪਰਨਾ ਬੰਨਿਆ ਹੋਇਆ ਸੀ। ਮੈਂ ਕਿਹਾ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ, ਮੈਂ ਕਿਹਾ ਅਸੀਂ ਸਿਰ ਤੇ ਰੁਮਾਲਾ ਬੰਨ੍ਹ ਕੇ ਜਾਂਦੇ ਆ। ਮੈਂ ਕਿਹਾ ਉਹ ਰੁਮਾਲੇ ਦੀ ਵੀ ਓਨੀ ਅਹਿਮੀਅਤ ਹੈ ਜਿੰਨੀ ਪੱਗ ਦੀ ਹੈ। ਤੇ ਮੈਂ ਕਿਹਾ ਚਾਹੇ ਉਹ ਪਰਨਾ ਸੀ ਚਾਹੇ ਉਹ ਕੁਝ ਵੀ ਸੀ, ਪਰ ਉਹ ਹੈ ਤੇ ਸਿਰ ਦੇ ਉੱਤੇ ਸੀ ਨਾ, ਸਜਾਇਆ ਹੋਇਆ ਸੀ ਨਾ, ਉਹਨਾਂ ਨੇ ਆਪਣਾ ਸਿਰ ਢੱਕਿਆ ਹੋਇਆ ਸੀ।
ਤੇ ਉਹ ਤੁਸੀਂ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਇਸ ਗੱਲ ਦੇ ਉੱਤੇ ਟਿੱਪਣੀਆਂ ਕੀਤੀਆਂ, ਤੂੰ ਪਿੱਛੇ ਹੋ ਜਾ, ਤੂੰ ਪਿੱਛੇ ਹੋ ਜਾ, ਕਾਫੀ ਧਮਕੀਆਂ ਵੀ ਆਈਆਂ।
ਮਤਲਬ ਤੁਹਾਨੂੰ ਪਿੱਛੇ ਕਰਨ ਲਈ ਉਹਨਾਂ ਨੇ ਧਰਮ ਦਾ ਮੁੱਦਾ ਬਣਾ ਦਿੱਤਾ ਕਿ ਇਹ ਦਸਤਾਰ ਨਹੀਂ ਸੀਗੀ, ਇਹ ਪਰਨਾ ਸੀਗਾ, ਉਹ ਹਿੰਦੂ ਨਹੀਂ ਸੀਗਾ, ਉਹ ਸਿੱਖ ਸੀਗਾ। ਫਿਰ ਤੁਸੀਂ
ਇਹ ਮੇਰੇ ਕੋਲ ਰਿਕਾਰਡਿੰਗ ਪਈ ਆ ਭਾਜੀ, ਉਹਦੀ ਭੈਣ ਚਿੱਲਾ ਚਿੱਲਾ ਕੇ ਕਹਿ ਰਹੀ ਆ ਉਹ ਹਿੰਦੂ ਨਹੀਂ ਸੀ, ਉਹ ਹਿੰਦੂ ਉਹ ਹਿੰਦੂ ਸੀ, ਉਹ ਹਿੰਦੂ ਸੀ, ਉਹ ਸਿੱਖ ਨਹੀਂ ਸੀ, ਉਹ ਸਿੱਖ ਨਹੀਂ ਸੀ। ਔਰ ਫਿਰ ਮੈਨੂੰ ਪਤਾ ਕਿਆ ਕਹਿੰਦੀ, ਕਦੀ ਤੂੰ ਬੋਲਦੀ ਨਹੀਂ, ਕਿਉਂਕਿ ਮੈਂ ਮੇਰਾ ਸ਼ੁਰੂ ਤੋਂ ਹੀ ਇਹ ਆ ਕਿ ਜਦੋਂ ਮੈਂ ਆਪਣੇ ਗਰੁੱਪ ਦੇ ਵਿੱਚ ਆਪਣੇ ਗਾਰਡਾਂ ਦੇ ਜਾਂ ਮੈਂ ਸਾਡੀਆਂ ਬੱਸਾਂ ਬੰਦ ਹੈ ਉਹਨਾਂ ਦੇ ਮੁੱਦੇ ਉੱਤੇ ਬੋਲਦੀ ਆ ਨਾ, ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲਦੀ ਆ। ਔਰ ਇਸ ਦੇ ਉੱਤੇ ਮੈਨੂੰ ਬਹੁਤ ਜ਼ਿਆਦਾ ਟੰਚ ਕੱਸੇ ਜਾਂਦੇ ਆ ਕਿ ਤੂੰ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕਿਉਂ ਬੋਲਦੀ ਆ, ਕਿ ਤੂੰ ਜੈ ਸ਼੍ਰੀ ਰਾਮ ਜਾਂ ਕੁਛ ਇਹ ਕਿਉਂ ਨਹੀਂ ਬੋਲਦੀ, ਤੂੰ ਹਿੰਦੂ ਹੈ। ਮੈਨੂੰ ਇਸ ਗੱਲ ਤੋਂ ਵੀ ਬੜਾ ਧੱਕਾ ਲੱਗਦਾ ਹੈ। ਮੈਂ ਕਿਹਾ ਪਰਮਾਤਮਾ ਤੇ ਇੱਕ ਆ ਸੀ, ਇਹ ਲੋਕਾਂ ਨੇ ਵੰਡਿਆ ਹੋਇਆ। ਜੇ ਮੈਂ ਜੈ ਸ਼੍ਰੀ ਰਾਮ ਬੋਲਦੀ ਹਾਂ ਤਾਂ ਵੀ ਠੀਕ ਹੈ, ਤੇ ਜੇ ਮੈਂ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੋਲਦੀ ਤਾਂ ਵੀ ਠੀਕ ਹੈ। ਮੈਨੂੰ ਤੇ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਫਰਕ ਨਹੀਂ ਲੱਭਦਾ। ਜੇ ਤੁਹਾਨੂੰ ਲੱਭਦਾ ਹੈ ਤੇ ਤੁਸੀਂ ਮੈਨੂੰ ਕਹੀ ਜਾਓ। ਉਹ ਰਿਕਾਰਡਿੰਗ ਹੈ ਮੇਰੇ ਕੋਲ, ਉਹਦੀ ਭੈਣ ਕਹਿ ਰਹੀ ਕਦੀ ਤੂੰ ਸਿੱਖਣੀ ਬਣ ਜਾਂਦੀ ਹੈ, ਕਦੀ ਤੂੰ ਸਰਦਾਰਨੀ ਬਣ ਜਾਂਦੀ ਹੈ।
ਤੁਹਾਨੂੰ ਕਹਿਣਾ ਚਾਹੀਦਾ ਸੀਗਾ ਘੱਟੋ ਘੱਟ ਤੁਸੀਂ ਇਨਸਾਨ ਤਾਂ ਬਣੋ ਪਹਿਲਾਂ।
ਬਣੋ।
ਮੇਰੇ ਖਿਆਲ ਧਰਮ 'ਚ ਪੱਕੇ ਹੋਣ ਨਾਲੋਂ ਇੱਕ ਇਨਸਾਨ ਬਣ ਜਾਓ। ਅਸੀਂ ਭੈਣੇ ਕੀ ਲੱਗਦਾ, ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਨੌਕਰੀ ਦਾ ਖਤਰਾ ਹੈ, ਕਿ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਦੋ ਬੱਚੇ ਨੇ, ਪਤੀ ਸਿਰ ਤੇ ਨਹੀਂ ਹੈ, ਕੀ ਮਨ ਦੇ ਵਿੱਚ ਖਿਆਲ ਸੀ?
ਸਭ ਤੋਂ ਪਹਿਲਾਂ ਭਾਜੀ ਮੈਨੂੰ ਨਾ ਪੱਗ ਦਾ ਮਸਲਾ ਲੱਗਾ, ਨੌਕਰੀ ਦਾ ਤੇ ਬਾਅਦ ਦਾ ਮਸਲਾ ਹੈ। ਸਭ ਤੋਂ ਪਹਿਲਾਂ ਪੱਗ ਦਾ ਲੱਗਾ, ਜਿਹੜੇ ਸਾਡਾ ਸਿਰ ਦਾ ਤਾਜ ਹੈ, ਸਭ ਤੋਂ ਪਹਿਲਾਂ ਮੈਨੂੰ ਪੱਗ ਦਾ ਲੱਗਾ। ਜਦੋਂ ਫੋਟੋਆਂ ਦੇਖੀਆਂ ਨਾ, ਬਜ਼ੁਰਗ ਹੈ, ਸਾਡੇ ਵੀ ਫੈਮਿਲੀ 'ਚ ਬਜ਼ੁਰਗ ਹੈ, ਠੀਕ ਹੈ, ਉਹ ਬਜ਼ੁਰਗਾਂ ਦੀਆਂ ਜਦੋਂ ਮੈਂ ਤਸਵੀਰਾਂ ਦੇਖੀਆਂ ਮੇਰੇ ਤੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਕਿ ਜੇ ਅਸੀਂ ਇਹ ਹੁੰਦਾ ਫਿਰ ਅਸੀਂ ਅੱਖਾਂ ਬੰਦ ਕਰ ਲਾਂਗੇ ਤੇ ਫਿਰ ਜਾਈ ਜਾਓ, ਫਿਰ ਸਾਡੇ ਕੈਂਡਲਾਂ ਲੈ ਕੇ ਇੱਕ ਔਰਤ ਦੀ ਜਦੋਂ ਇੱਜ਼ਤ ਲੁੱਟ ਜਾਂਦੀ ਫਿਰ ਕੈਂਡਲਾਂ ਲੈ ਕੇ ਨਿਕਲਣ ਦਾ ਕੀ ਫਾਇਦਾ, ਠੀਕ ਹੈ ਨਾ। ਜੇ ਅਸੀਂ ਪਹਿਲਾਂ ਹੀ ਨਾ ਬੋਲਾਂਗੇ,
ਫਿਰ ਫੇਰ ਮੋਮਬੱਤੀਆਂ ਨਾਲ ਚਾਨਣ ਕਰਦੇ ਫਿਰਦੇ ਹੋ, ਪਹਿਲਾਂ ਅੱਖਾਂ ਨਹੀਂ ਖੋਲਦੇ।
ਪਹਿਲਾਂ ਹੀ ਅੱਖਾਂ ਖੋਲ ਲਓ ਤੁਸੀਂ, ਠੀਕ ਹੈ ਨਾ। ਬੜੇ ਉਹਨਾਂ ਨੇ ਰੋਲਾ ਪਾਇਆ, ਦੱਬ ਦੇ ਗੱਲ ਨੂੰ, ਦੱਬ ਦੇ ਗੱਲ ਨੂੰ। ਮੈਂ ਰਾਤ ਸੌਂ ਗਈ, ਸੁੱਤੇ ਨੀਂਦ ਤੇ ਨਹੀਂ ਆਈ। ਮੈਂ ਫਿਰ ਸਵੇਰੇ ਪੰਜ ਵਜੇ ਉੱਠੀ ਔਰ ਬਾਪੂ ਜੀ ਨੂੰ ਲੱਭਣ ਚਲੇ ਗਈ। ਬਾਪੂ ਜੀ ਮੈਨੂੰ ਖੰਡ ਵਾਲੇ ਸਟਾਪ ਤੇ ਲੱਭੇ।
ਕਿਹੜੇ ਹਾਲਾਤਾਂ 'ਚ ਸੀਗੇ ਬਾਪੂ ਜੀ? ਘਰ ਵੀ ਨਹੀਂ ਗਏ, ਰਾਤ ਬਾਹਰ ਸੁੱਤੇ ਐ, ਰੋਟੀ ਦਾ ਵੀ ਨਹੀਂ ਪਤਾ ਕੀ ਸੀਗਾ।
ਇਹ ਮੈਨੂੰ ਅਗਲੇ ਦਿਨ ਜਦੋਂ ਮੈਂ ਸਵੇਰੇ ਗਈ ਆ ਨਾ ਖੰਡ ਵਾਲੇ ਸਟਾਪ, ਉੱਥੇ ਮੈਨੂੰ ਲੱਭੇ ਆ। ਮੈਂ ਇਹ ਮੈਨੂੰ ਵੇਖ ਕੇ ਰੋਣ ਲੱਗ ਪਏ ਆ ਉੱਚੀ ਉੱਚੀ, ਮੈਨੂੰ ਮਾਫ ਕਰ ਦਿਓ ਮੈਨੂੰ। ਮੈਂ ਕਿਹਾ ਬਾਪੂ ਜੀ ਮੈਂ ਤੁਹਾਡੀ ਧੀਆਂ ਵਰਗੀ ਆ। ਫਿਰ ਮੈਂ ਇਹਨਾਂ ਦੀ ਵੀਡੀਓ ਬਣਾ ਕੇ ਵਾਇਰਲ ਕੀਤੀ। ਉਸ ਸਟਾਪ ਤੇ ਵੀ ਮੈਨੂੰ ਇੱਕ ਸਫਾਈ ਕਰਮਚਾਰੀ ਨੇ ਬਹੁਤ ਮੰਦਾ ਭਾਗਾ ਬੋਲਿਆ, ਨਿਕਲ ਇੱਥੋਂ, ਨਿਕਲ ਇੱਥੋਂ, ਨਿਕਲ ਇੱਥੋਂ। ਮੈਂ ਕਿਹਾ ਕਿਉਂ, ਮੈਂ ਵੀ ਇਸ ਸਟਾਪ ਤੇ ਜੌਬ ਕਰਦੀ ਹਾਂ, ਤੂੰ ਛੁੱਟੀ ਤੇ ਆ, ਨਿਕਲ, ਤੂੰ ਸਾਡੇ ਸਟਾਪ ਤੇ ਖਲੋ ਕੇ ਉੱਚੀ ਉੱਚੀ ਬੋਲ ਨਹੀਂ ਸਕਦੀ। ਮੈਂ ਕਿਹਾ ਮੈਂ ਤੇ ਵੀਡੀਓ ਬਣਾ ਰਹੀ ਹਾਂ। ਮੈਂ ਕਿਹਾ ਵੇਖ ਇੱਕ ਪੱਗ ਦੀ ਉਹ ਹੋਈ ਹੈ, ਬੇਅਦਬੀ ਹੋਈ ਹੈ, ਤੇ ਮੈਂ ਕਿਉਂ ਨਾ ਬੋਲਾਂ। ਪਰ ਉੱਥੋਂ ਮੇਰੇ ਕੋਲ ਵੀਡੀਓ ਪਈ ਹੋਈ ਹੈ, ਉਹ ਮੈਨੂੰ ਬਹੁਤ ਗੰਦਾ ਗੰਦਾ ਬੋਲਿਆ, ਬੋਲਿਆ ਤੂੰ ਗਾਲਾਂ ਕੱਢਦੀ ਪਈ। ਮੈਂ ਕਿਹਾ ਮੈਂ ਗਾਲ ਕੋਈ ਨਹੀਂ ਕੱਢੀ। ਉਹਨੇ ਇੱਕ ਕਾਲ ਆਈ ਹੈ, ਪਹਿਲਾਂ ਮੈਨੂੰ ਪਾਣੀ ਪਿਆਇਆ ਹੈ, ਪਹਿਲਾਂ ਮੈਨੂੰ ਉਹਨੇ ਪਾਣੀ ਪਿਆਇਆ, ਚਾਹ ਪੁੱਛੀ ਹੈ, ਪਰ ਜਦੋਂ ਉਹਨੇ ਇੱਕ ਫੋਨ ਆਇਆ ਨਾ, ਉੱਧਰ ਜਾ ਕੇ ਉਹਨੇ ਫੋਨ ਸੁਣਿਆ, ਉਸ ਤੋਂ ਬਾਅਦ ਉਹਨੇ ਮੈਨੂੰ ਮੰਦਭਾਗਾ ਬੋਲਣਾ ਕਿ ਬਹੁਤ ਗੰਦਾ ਵਾਲਾ ਬੋਲਣਾ ਸ਼ੁਰੂ ਕਰਤਾ।
ਅਫਸਰਾਂ ਵੱਲੋਂ ਸ਼ਹਿ ਦਿੱਤੀ ਗਈ ਹੋਣੀ ਨਾ ਕਿ ਇਹਨੂੰ ਕੱਢ ਕੱਢ ਅੰਦਰੋਂ, ਇਹਨੂੰ ਵੀਡੀਓ ਨਾ ਬਣਾਉਣ ਦੇ।
ਅੱਛਾ, ਟੋਕ ਰਿਹਾ, ਸੋਰੀ ਭੈਣੇ, ਤੁਸੀਂ ਬਾਪੂ ਜੀ ਦੇ ਪਰਿਵਾਰ 'ਚ ਮਿਲੇ ਹੋ, ਮੁਹੱਲੇ ਵਾਸੀਆਂ ਨਾਲ ਮਿਲੇ ਹੋ, ਕੀ ਗੱਲਬਾਤ ਹੋਈ ਸੀਗੀ? ਬਾਪੂ ਜੀ ਬਾਰੇ ਪਤਾ ਕੀਤਾ ਕਿਵੇਂ ਦੇ ਸੀਗੇ?
ਜੀ, ਬਾਪੂ ਜੀ ਦੀ ਫੈਮਿਲੀ ਬਹੁਤ ਵਧੀਆ ਹੈ। ਇਹਨਾਂ ਦੇ ਪੁੱਤਰ ਔਰ ਇਹਨਾਂ ਦੀ ਨੂੰਹ ਔਰ ਇਹਨਾਂ ਦੀ ਜਿਹੜੇ ਬ੍ਰਦਰ ਹੈ ਵੱਡੇ, ਉਹ ਬਹੁਤ ਵਧੀਆ ਹੈ। ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਉਹਨਾਂ ਨੇ ਮੈਨੂੰ, ਜਦੋਂ ਮੈਂ ਬਾਪੂ ਜੀ ਨੂੰ ਛੱਡਣ ਗਈ ਹਾਂ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਆਦਰ ਸਤਿਕਾਰ ਬਿਠਾਇਆ। ਉਹਨਾਂ ਨੇ ਮੈਨੂੰ ਇੱਕ ਧੀਆਂ ਦੇ ਵਾਂਗੂ ਮੈਨੂੰ ਸਹਾਰਾ ਦਿੱਤਾ। ਕਹਿੰਦੇ, ਪੁੱਤ ਤੂੰ ਸਾਡੇ ਇੱਕ ਪਿਤਾ ਦੇ ਲਈ ਲੜਨ ਡਈ ਆ, ਅਸੀਂ ਤੇਰੇ ਨਾਲ ਖਲੋਤੇ ਹਾਂ, ਅਸੀਂ ਤੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ।
ਮਤਲਬ ਕਿ ਏਰੀਏ ਦੇ ਬੜੇ ਰਿਸਪੈਕਟਡ ਫੈਮਿਲੀ ਆ ਇਹ, ਮਤਲਬ ਕਿ ਚੰਗੇ ਪਰਿਵਾਰ ਤੋਂ ਨੇ। ਅਸੀਂ
ਰੱਬੀ ਰੂਹ ਨੇ।
ਰੱਬੀ ਰੂਹ।
ਹਾਂ ਅਸੀਂ ਗਏ ਅਸੀਂ ਗਏ ਆ, ਉਹਨਾਂ ਸਾਰਿਆਂ ਨੇ ਇਹੋ ਕਿਹਾ ਕਿ ਯਾਰ ਬਾਪੂ ਤੇ ਵਿਚਾਰਾ ਸਿੱਧਾ ਹੀ ਬੜਾ ਵਾ, ਇਹ ਤੇ ਕਿਸੇ ਨੂੰ ਕੁਝ ਕਹਿੰਦਾ ਨਹੀਂ ਆ, ਇਹ ਤੇ ਵਿਚਾਰਾ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਆਪਣਾ ਵੀ ਲਾਹ ਕੇ ਉਹਨੂੰ ਦੇਣ ਵਾਲਾ ਹੈਗਾ ਵਾ। ਇਹ ਸਾਨੂੰ ਉੱਥੋਂ ਦੇ ਮਹੱਲੇ ਵਾਲਿਆਂ ਨੇ ਦੱਸਿਆ, ਅਸੀਂ ਜਦੋਂ ਕੱਲ੍ਹ ਇਹਨਾਂ ਵੱਲ ਗਏ ਆ। ਮਤਲਬ ਕਿ ਇੱਕ ਇਹੋ ਜਿਹੇ ਇਨਸਾਨ ਇਹੋ ਜਿਹੇ ਇਨਸਾਨ ਦਾ ਵੇਖੋ ਤੁਸੀਂ ਇੱਕ ਪੱਗ ਨਾ, ਯਾਰ ਸ਼ਰਮ ਕਰ, ਮੈਂ ਕਹਿੰਦਾ ਲਾਹਨਤ ਆਣੀ ਚਾਹੀਦੀ ਇਹੋ ਜਿਹੇ ਇਨਸਾਨ ਨੂੰ। ਉਹਨੇ ਵੀ ਤੇ ਦਸਤਾਰ ਸਜਾਈ ਸੀ, ਉਹਨੂੰ ਤੇ ਸਾਡੇ ਨਾਲੋਂ ਜ਼ਿਆਦਾ ਦਸਤਾਰ ਦੀ ਅਹਿਮੀਅਤ ਪਤਾ ਹੋਣੀ ਚਾਹੀਦੀ, ਜਿਹਨੇ ਆਪ ਦਸਤਾਰ ਸਜਾਈ ਆ ਤੇ ਦੂਜੀ ਦਸਤਾਰ ਉਹਨਾਂ ਨੇ ਪੈਰਾਂ 'ਚ ਰੋਲਤੀ, ਉਹ ਵੀ ਬਾਥਰੂਮ ਤੇ ਪੋਚੇ ਲਵਾ ਤੇ। ਸ਼ਰਮ ਆਣੀ ਚਾਹੀਦੀ ਇਹੋ ਜਿਹੇ ਇਨਸਾਨ ਨੂੰ।
ਮੈਂ ਕਹਿੰਦਾ ਸਲੂਟ ਹੈ ਵਰੁਣ ਵੀਰ ਨੂੰ ਵੀ। ਵਰੁਣ ਵੀਰ ਨੇ ਆਖਿਆ ਕਿ ਇਸ ਭੈਣ ਜਿੰਨੀ ਦੇਰ ਤੱਕ ਨੌਕਰੀ ਨਹੀਂ ਲੱਗਦੀ, ਅਸੀਂ ਤਨਖਾਹ ਦੇਵਾਂਗੇ। ਇਹ ਵਰੁਣ ਵੀਰ ਦੇ ਇਹ ਸਮਾਜ ਸੇਵਕ ਐਵੇਂ ਨਹੀਂ ਹੁੰਦੇ। ਅਸੀਂ ਪਹਿਲਾਂ ਵੀ ਗੱਲ ਆਖ ਚੁੱਕੇ ਹਾਂ, ਜਿੱਥੋਂ ਸਰਕਾਰਾਂ ਤੋਂ ਉੱਤੇ ਉੱਠ ਜੇ ਗੱਲ ਫੇਰ ਸਮਾਜ ਸੇਵਕਾਂ ਤੇ ਆਉਂਦੀ ਹੈ। ਤੇ ਵੀਰ ਨੇ ਆਖਿਆ ਕਿ ਕੋਈ ਨੌਕਰੀ ਤੋਂ ਕੱਢ ਵੀ ਦੇਗਾ ਤੇ ਅਸੀਂ ਤਨਖਾਹ ਦੇਵਾਂਗੇ, ਨਹੀਂ ਤੇ ਨੌਕਰੀ ਤੋਂ ਬਹਾਲ ਕਰਾਵਾਂਗੇ, ਨੌਕਰੀ ਤੇ ਦੁਬਾਰਾ ਲਾਵਾਂਗੇ। ਬਾਪੂ ਜੀ, ਹੁਣ ਕੀ ਕਾਰਵਾਈ ਕਰਾਉਣੀ ਚਾਹੁੰਦੇ ਹੋ? ਵੈਸੇ ਤਾਂ ਉਹ ਮਾਫੀ ਮੰਗਣ ਲਈ ਤਿਆਰ ਹੈ, ਪਰ ਮਾਫੀ ਵਾਲੀ ਸਜ਼ਾ ਉਹਨੇ ਕੀਤੀ ਨਹੀਂ ਹੈ, ਇਹ ਕਾਰਵਾਈ ਬਣਦੀ ਹੈ।
ਹਾਂਜੀ, ਬਣਦੀ ਕਾਰਵਾਈ।
ਕਰਾਉਣੀ ਚਾਹੁੰਦੇ ਹੋ ਕਾਰਵਾਈ?
ਹਾਂ- ਹਾਂਜੀ ਹਾਂਜੀ।
ਮਾਫੀ ਵੀ ਮੰਗਾਉਣੀ ਚਾਹੁੰਦੇ ਹੋ?
ਹਾਂਜੀ।
ਯਾਰ ਬਾਪੂ ਕੋਲੋਂ ਬੋਲਿਆ ਤੱਕ ਨਹੀਂ ਜਾ ਰਿਹਾ। ਮੈਨੂੰ ਲੱਗਦਾ ਕਿ ਇਸ ਵੀਡੀਓ ਰਾਹੀਂ ਜੇਕਰ ਇਹ ਭੈਣ ਵੀਡੀਓ ਨਾ ਬਣਾ ਕੇ ਜਨਤਕ ਕਰਦੀ ਤਾਂ ਇਹ ਮੁੱਦਾ ਦਬਿਆ ਦਾ ਦਬਿਆ ਰਹਿ ਜਾਂਦਾ। ਤਾਂ ਪਤਾ ਨਹੀਂ ਐਸੇ ਹੋਰ ਕਿੰਨੇ ਮੁੱਦੇ ਸਾਡੀਆਂ ਭੈਣਾਂ ਨਾਲ ਹੁੰਦੇ ਹੋਣਗੇ, ਸਾਡੇ ਬਜ਼ੁਰਗਾਂ ਨਾਲ ਹੁੰਦੇ ਹੋਣਗੇ, ਜਿਹੜੇ ਦਬੇ ਦੇ ਦਬੇ ਰਹਿ ਜਾਂਦੇ ਆ। ਸੋ ਇਸ ਇੰਟਰਵਿਊ ਰਾਹੀਂ ਇਹੀ ਅਪੀਲ ਕਰਦੇ, ਪੰਜਾਬੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਇਸ ਬਾਪੂ ਨਾਲ, ਇਸ ਭੈਣ ਨਾਲ ਖੜੇ ਹੋਣ ਦੀ ਲੋੜ ਹੈ। ਹਾਲਾਂਕਿ ਸਮਾਜ ਸੇਵਕ ਵੀ ਜਿਹੜੇ ਇੱਥੇ ਸਾਥ ਦੇਣ ਲਈ ਤਿਆਰ ਨੇ, ਪਰ ਇਹੀ ਬੇਨਤੀ ਕਰਾਂਗੇ ਕਿ ਅੱਜ ਜੇਕਰ ਇਕੱਠੇ ਨਾ ਹੋਏ ਤਾਂ ਦੁਬਾਰਾ ਤੁਸੀਂ ਕੈਂਡਲਾਂ ਲੈ ਕੇ ਕਿਸੇ ਨੂੰ ਇਨਸਾਫ ਦਿਵਾਉਣ ਜੋਗੇ ਨਹੀਂ ਹੈਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।